ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਆਲਮਗੀਰ ਸਾਹਿਬ। ਇੱਥੇ ਤਾਂ ਝੂਟੇ ਝਾਟੇ ਲੱਗਣ ਦੀ ਤਿਆਰੀ 'ਚ ਨੇ ਤੇ ਸਭਾ ਹੁਣ ਇੱਧਰ ਆਉਣੀ ਆ ਫਤਿਹਗੜ੍ਹ ਸਾਹਿਬ ਤੋਂ ਬਾਅਦ। ਤੇ ਸਫਰੇ ਸ਼ਹਾਦਤ ਦਾ ਆਪਣਾ ਸਫ਼ਰ ਐਵੇਂ ਜਾਰੀ ਰਹੂਗਾ। ਦਿਖਾਉਣੇ ਆ ਤੁਹਾਨੂੰ ਅੱਜ ਆਪਾਂ ਆਲਮਗੀਰ ਸਾਹਿਬ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੁਹਾਨੂੰ ਅੱਜ ਦਰਸ਼ਨ ਕਰਾਉਣ ਪਹੁੰਚੇ ਹਾਂ ਆਪਾਂ ਜੀ Gurudwaraalamgirsahib, ਜਿੱਥੇ ਕਿ gurugobindsingh ਜੀ ਮਾਛੀਵਾੜੇ ਤੋਂ ਉੱਚ ਦਾ ਪੀਰ ਬਣ ਕੇ ਇੱਥੇ ਪਹੁੰਚੇ ਸੀਗੇ। ਦਿਖਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ, ਕਰਾਉਣੇ ਦਰਸ਼ਨ। ਤੇ ਸਾਡੇ ਚੈਨਲ ਨੂੰ ਉਸ ਪਹਿਲਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਵੀ ਕਰ ਦਿਓ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਸਾਡੀ ਨੂੰ, ਤਾਂ ਕਿ ਜਿਹੜੇ ਲੋਕ ਨਹੀਂ ਆ ਸਕਦੇ ਉਹ ਵੀ ਦੇਖ ਸਕਣ। ਇਹ ਗੁਰਦੁਆਰਾ ਸਾਹਿਬ ਮਲੇਰਕੋਟਲਾ ਲੁਧਿਆਣਾ ਰੋਡ 'ਤੇ ਸਥਿਤ ਆ। ਜਦੋਂ ਆਪਾਂ ਡੇਹਲੋਂ ਤੋਂ ਅੱਗੇ ਲੁਧਿਆਣੇ ਜਾਂਦੇ ਹਾਂ, ਉੱਥੇ ਬਣਿਆ ਹੋਇਆ ਵਾ, ਰੋਡ 'ਤੇ ਹੀ ਬਣਿਆ ਹੋਇਆ ਵਾ। ਉਹ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਆ, ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੈ ਇੱਧਰ। gurugobindsingh ਜੀ ਮਾਛੀਵਾੜੇ ਤੋਂ ਉੱਚ ਦਾ ਪੀਰ ਬਣ ਕੇ ਆਲਮਗੀਰ ਸਾਹਿਬ ਵਿਖੇ ਪਹੁੰਚੇ ਸੀਗੇ, ਉੱਚ ਦਾ ਪੀਰ ਬਣ ਕੇ। ਇੱਥੇ ਗਣੀ ਖਾਨ ਨਬੀ ਖਾਨ ਨੇ gurugobindsingh ਜੀ ਨੂੰ ਛੱਡਿਆ ਸੀ ਅਤੇ gurugobindsingh ਜੀ ਨੇ ਗਣੀ ਖਾਨ ਨਬੀ ਖਾਨ ਨੂੰ ਇੱਥੋਂ ਵਾਪਸ ਮਾਛੀਵਾੜੇ ਭੇਜ ਦਿੱਤਾ ਸੀਗਾ। ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਅੱਜ Gurudwaraalamgirsahib।
ਦੱਸਿਆ ਜਾਂਦਾ ਕਿ ਚਮਕੌਰ ਗੜ੍ਹੀ ਵਿੱਚ ਤਿੰਨ ਸਿੰਘ ਸ਼ਹੀਦ ਹੋਏ ਸੀ। ਉਹਨਾਂ ਵਿੱਚੋਂ ਇੱਕ ਭਾਈ ਸਰਦੂਲ ਸਿੰਘ ਜੀ, ਜਿਹੜੇ ਕਿ ਪਿਤਾ ਭਾਈ ਨਿਗਾਹੀਆ ਸਿੰਘ ਦੇ ਸਨ, ਅਤੇ ਦੋ ਸਿੰਘ ਹੋਰ ਸੀਗੇ, ਸ਼ੇਰ ਸਿੰਘ ਅਤੇ ਭਾਈ ਸੁੱਖਾ ਸਿੰਘ ਵੀ ਸ਼ਹੀਦ ਹੋਏ ਸੀ। ਉਹ ਇਸੇ ਪਿੰਡ ਦੇ ਆਲਮਗੀਰ ਦੇ ਸੀਗੇ।
ਉਰੇ ਦੀ
ਜਦੋਂ ਫਤਿਹਗੜ੍ਹ ਸਾਹਿਬ ਦੀ ਸਭਾ ਖਤਮ ਹੋ ਜਾਂਦੀ ਹੈ ਤਾਂ ਇੱਧਰ ਜੋੜ ਮੇਲਾ ਸ਼ੁਰੂ ਹੁੰਦਾ ਵਾ 14, 15, 16 ਪੋਹ ਨੂੰ।
ਹਾਂ, ਗੁਰਦੁਆਰਾ ਸਾਹਿਬ ਦੀ ਇਮਾਰਤ ਆ ਸਾਰੀ, Gurudwaraalamgirsahib। gurugobindsingh ਜੀ ਜਦੋਂ ਇੱਥੇ ਉੱਚ ਦਾ ਪੀਰ ਬਣ ਕੇ ਪਹੁੰਚੇ ਸੀਗੇ।
ਇੱਥੇ ਇਤਿਹਾਸ ਲਿਖਿਆ, ਤੁਸੀਂ ਪੜ੍ਹ ਸਕਦੇ ਹੋ ਇਤਿਹਾਸ ਇਸ ਸਥਾਨ ਦਾ।
ਸ੍ਰੀ gurugobindsingh ਜੀ ਸਾਰਾ ਪਰਿਵਾਰ ਸ਼ਹੀਦ ਕਰਵਾ ਕੇ ਮਾਛੀਵਾੜੇ ਤੋਂ ਉੱਚ ਦੇ ਪੀਰ ਦੇ ਰੂਪ ਵਿੱਚ ਪਲੰਘ 'ਤੇ ਸਵਾਰ ਹੋ ਕੇ 14 ਪੋਹ 1704 ਈਸਵੀ ਨੂੰ ਇੱਥੇ ਪਹੁੰਚੇ ਸਨ। ਇਸ ਪਿੰਡ ਦੇ ਘੋੜਿਆਂ ਦੇ ਵਪਾਰੀ ਭਾਈ ਨਿਗਾਹੀਆਂ ਸਿੰਘ ਨੇ ਗੁਰੂ ਜੀ ਨੂੰ ਘੋੜਾ ਭੇਟ ਕੀਤਾ। ਨਬੀ ਖਾਂ ਅਤੇ ਗਨੀ ਖਾਂ ਨੂੰ ਪਲੰਘ ਦੇ ਕੇ ਵਾਪਸ ਭੇਜ ਦਿੱਤਾ। ਆਪ ਨੇ ਗੋਹੇ ਚੁੱਕਦੀ ਮਾਈ ਨੂੰ ਪੁੱਛਿਆ, ਮਾਈ ਜੀ, ਇੱਥੇ ਕਿਤੇ ਇਸ਼ਨਾਨ ਕਰਨ ਨੂੰ ਜਲ ਮਿਲ ਸਕਦਾ ਹੈ? ਤਾਂ ਮਾਈ ਨੇ ਕਿਹਾ, ਪੀਰ ਜੀ, ਇਹ ਥੇਹ ਦੀ ਧਰਤੀ ਹੈ, ਇੱਥੇ ਜਲ ਨਹੀਂ ਹੈ। ਦੂਰ ਇੱਕ ਖੂਹ ਹੈ, ਪਰ ਉੱਥੇ ਇੱਕ ਬਹੁਤ ਵੱਡੀ ਸਰਾਲ ਰਹਿੰਦੀ ਹੈ, ਉੱਥੇ ਕੋਈ ਨਹੀਂ ਜਾ ਸਕਦਾ। ਗੁਰੂ ਜੀ ਨੇ ਇੱਕ ਤੀਰ ਮਾਰ ਕੇ ਸਰਾਲ ਦੀ ਮੁਕਤੀ ਕੀਤੀ ਅਤੇ ਉਹ ਖੂਹ 'ਚ ਡਿੱਗ ਪਈ। ਸਿੱਖ ਪਾਣੀ ਲੈਣ ਗਏ ਤਾਂ ਪਾਣੀ ਖਰਾਬ ਸੀ। ਇਸ ਕਰਕੇ ਜਿੱਥੇ ਗੁਰੂ ਜੀ ਆਪ ਬੈਠੇ ਸਨ, ਨੇੜੇ ਜਿਹੇ ਇੱਕ ਹੋਰ ਤੀਰ ਮਾਰਿਆ ਤਾਂ ਧਰਤੀ ਦੀ ਹਿੱਕ ਵਿੱਚ ਪਵਿੱਤਰ ਜਲ ਦਾ ਸੋਮਾ ਫੁੱਟ ਪਿਆ ਅਤੇ ਸਿੱਖਾਂ ਨੇ ਇਸ਼ਨਾਨ ਪਾਨ ਕੀਤਾ। ਇਹ ਕੌਤਕ ਦੇਖ ਕੇ ਮਾਈ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਈ ਅਤੇ ਕਹਿਣ ਲੱਗੀ, ਪੀਰ ਜੀ, ਤੁਸੀਂ ਤਾਂ ਕਮਾਲ ਦੇ ਪੀਰ ਹੋ। ਮੇਰੀ ਇੱਕ ਅਰਜ਼ ਹੈ, ਮੈਨੂੰ ਕੋਹੜ ਹੈ, ਮੈਂ ਅਨੇਕਾਂ ਪਾਸੋਂ ਇਲਾਜ ਕਰਵਾਇਆ ਪਰ ਠੀਕ ਨਹੀਂ ਹੋਇਆ। ਕਿਰਪਾ ਕਰਕੇ ਮੇਰਾ ਇਹ ਰੋਗ ਦੂਰ ਕਰੋ। ਗੁਰੂ ਜੀ ਨੇ ਕਿਹਾ, ਮਾਤਾ ਜੀ, ਇਸ ਸੋਮੇ ਵਿੱਚ ਜੋ ਵੀ ਸ਼ਰਧਾ ਨਾਲ ਇਸ਼ਨਾਨ ਕਰੇਗਾ, ਉਸ ਦੇ ਦੁੱਖ ਦਲਿੱਦਰ ਵਾਹਿਗੁਰੂ ਆਪ ਦੂਰ ਕਰੇਗਾ। ਮਾਤਾ ਨੇ ਹੁਕਮ ਮੰਨ ਕੇ ਇਸ਼ਨਾਨ ਕੀਤਾ ਅਤੇ ਰੋਗ ਮੁਕਤ ਹੋ ਗਈ। ਪਿੰਡ ਜਾ ਕੇ ਸਾਰੀ ਮਿੱਥਿਆ ਸੁਣਾਈ। ਗੁਰੂ ਜੀ ਇਲਾਕੇ ਦੀਆਂ ਸੰਗਤਾਂ ਦੇ ਪ੍ਰੇਮ ਵਾਸਤੇ ਇਸ ਸਥਾਨ 'ਤੇ 3 ਦਿਨ ਰਹੇ। ਉਸ ਸਥਾਨ 'ਤੇ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ। ਗੁਰੂ ਜੀ ਭਾਈ ਨਿਗਾਹੀਆ ਸਿੰਘ ਜੀ ਦੀ ਭੇਟ ਕੀਤੇ ਘੋੜੇ 'ਤੇ ਸਵਾਰ ਹੋ ਕੇ ਰਾਏਕੋਟ ਨੂੰ ਚੱਲ ਪਏ।
ਸਿਲਾਈ ਮਸ਼ੀਨਾਂ, ਦੂਜੀਆਂ ਮਸ਼ੀਨਾਂ।
ਇਹ ਉਹ ਸਥਾਨ ਹੈ ਜਿੱਥੇ gurugobindsingh ਜੀ ਨੇ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ ਸੀ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਤੀਰਸਰ ਪਿਆ ਸੀਗਾ ਅਤੇ ਹੁਣ ਗੁਰਦੁਆਰਾ ਸਾਹਿਬ ਨੂੰ ਪਾਤਸ਼ਾਹੀ ਦਸਵੀਂ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਆਲਮਗੀਰ ਦੇ ਨਾਮ ਨਾਲ ਜਾਣਿਆ ਜਾਂਦਾ ਵਾ। ਪਹਿਲਾਂ ਗੁਰਦੁਆਰਾ ਸਾਹਿਬ ਦਾ ਨਾਮ ਤੀਰਸਰ ਸੀਗਾ।
ਇੱਧਰ ਬਣਿਆ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਆਹ ਗੁਰਦੁਆਰਾ ਸਾਹਿਬ ਦੀ ਲੰਗਰ ਹਾਲ ਦੀ ਬਿਲਡਿੰਗ ਹੈ ਇੱਧਰ।
ਗੁਰਦੁਆਰਾ ਸਾਹਿਬ ਦੀ ਐਂਟਰੀ 'ਤੇ ਆਹ ਪੇਂਟਿੰਗਸ ਬਹੁਤ ਸੋਹਣੀ ਲੱਗੀਆਂ ਬਣੀਆਂ ਹੋਈਆਂ ਨੇ। ਬਾਬਾ ਦੀਪ ਸਿੰਘ ਜੀ ਦੀ ਹੱਥ 'ਚ ਖੰਡਾ ਫੜਿਆ ਹੋਇਆ ਅਤੇ ਦੂਜਾ ਭਾਈ ਕਨ੍ਹਈਆ ਜੀ ਪਾਣੀ ਪਿਲਾਉਂਦੇ ਹੋਏ, ਪਾਣੀ ਦੀ ਸੇਵਾ ਕਰਦੇ ਹੋਏ।
ਆਹ ਸਾਰੀ ਮਾਰਕੀਟ ਆ ਇੱਧਰ। ਆਹ ਗੁਰਦੁਆਰਾ ਸਾਹਿਬ ਦਰਸ਼ਨੀ ਡਿਉਢੀ ਆ ਪੁਰਾਣੀ। ਨਵੀਂ ਦਾ ਕੰਮ ਚੱਲ ਰਿਹਾ ਵਾ ਦਰਸ਼ਨੀ ਡਿਉਢੀ ਦਾ। ਇੱਥੇ ਲਿਖਿਆ ਵਾਹੋ ਵਾਹੋ ਗੋਬਿੰਦ ਆਪੇ ਗੁਰ ਚੇਲਾ। gurugobindsingh ਜੀ ਮਾਛੀਵਾੜੇ ਤੋਂ ਮੰਜੇ ਤੋਂ ਸਵਾਰ ਆਏ। ਇੱਥੇ ਮਨੀ ਸਿੰਘ ਤੇ ਨਗਾਈਆਂ ਸਿੰਘ ਨਾਲ ਸਿੰਘ ਨੇ ਘੋੜਾ ਦਿੱਤਾ। ਆਹ ਪੁਰਾਣੀ ਆ ਸਾਰੀ ਬਣੀ ਹੋਈ ਗੁਰਦੁਆਰਾ ਸਾਹਿਬ ਦਾ। ਆਹ ਪਿੱਛੇ ਗੁਰਦੁਆਰਾ ਸਾਹਿਬ ਦੇ ਪਿੱਛੇ ਆ ਕੇ ਕਾਫੀ ਹੈ ਨਾ ਰੋਡ ਤੇ ਇਹ ਆ ਕਾਰ ਪਾਰਕਿੰਗ, ਮੂਹਰੇ ਨਹੀਂ ਹੈਗੀ, ਫ੍ਰੀ ਕਾਰ ਪਾਰਕਿੰਗ ਆ ਬਣੀ ਹੋਈ ਗੁਰਦੁਆਰਾ ਸਾਹਿਬ ਦੀ। ਤੇ ਹੁਣ ਸਭਾ ਭਰਨੀ ਆ ਇੱਧਰ, ਉਹਦੇ ਕਰਕੇ ਆਹ ਦੁਕਾਨਾਂ ਦੁਕਾਨਾਂ ਲੱਗ ਰਹੀਆਂ ਨੇ ਉੱਥੇ ਤੱਕ, ਦੇਖੋ ਪਿੱਛੇ ਤੱਕ ਆ। ਆਹ ਸਾਰੀ ਜਗ੍ਹਾ ਆਲਮਗੀਰ ਦੀ ਆ, ਪਿੰਡ ਦੀ ਆ। ਤੇ ਆਹ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਪਿੱਛੇ ਆ ਕੇ ਇੱਥੇ ਆ ਬਣਿਆ ਹੋਇਆ ਵਾ, ਜਗ੍ਹਾ ਬਣੀ ਹੋਈ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਲੱਗਦਾ ਇੱਕ ਪਾਸੇ ਤੀਰ ਕਮਾਨ ਆ, ਖੰਡਾ ਬਣਿਆ ਉੱਪਰ। ਇੱਥੇ ਤੱਕ ਦੁਕਾਨਾਂ ਲੱਗੀਆਂ ਨੇ ਤੇ ਗੁਰਦੁਆਰਾ ਸਾਹਿਬ ਦੀ ਆ ਇਮਾਰਤ ਇੱਥੋਂ।
ਤੇ ਕੀ ਸੀਗਾ?